ਮਤਲਬ ਸਾਡੀਆਂ ਦੋਏ ਸਾਈਡਾਂ ਚੱਲਦੀਆਂ, ਅਸੀਂ ਤੁਹਾਡੇ ਸਾਰੇ ਨੁਮਾਇੰਦਿਆਂ ਨੂੰ ਆਖਿਆ ਵੀ ਤੁਸੀਂ ਮੂਹਰੋਂ ਬੰਦ ਚੁਕਾ ਲਓ, ਸਾਡੇ ਕਾਨੂੰਨ ਨਹੀਂ ਜਾਣਗੇ। ਪਰ ਉਹ ਨਹੀਂ, ਤੇ ਤੁਹਾਡੀ ਸਰਕਾਰ ਨੇ ਵੇਖੋ ਸਾਡਾ ਕਰੋੜਾਂ ਦਾ ਨੁਕਸਾਨ ਕਰਤਾ, ਟਰਾਲੀਆਂ ਸਾਡੀਆਂ ਤੁਹਾਡੇ MLA ਦੇ ਘਰੋਂ ਹਥਿਆਰ ਦੇ ਘਰੋਂ ਹਥਿਆਰ, ਏਸੀ, ਕੂਲਰ, ਸਾਡੇ ਸਾਰਾ ਮਤਲਬ ਸਮਾਨ ਉੱਥੋਂ ਦਾ ਚੋਰੀ ਹੈ।
ਹਾਂਜੀ
ਅੱਜ ਤੱਕ ਤੁਹਾਡਾ ਇੱਕ ਬਿਆਨ ਨਹੀਂ ਆਇਆ।
ਮੈਂ ਬਾਹਰ ਗਿਆ ਪਿਆ ਸੀਗਾ ਜੀ, ਮੈਂ
ਚਲੋ ਬਿਆਨ ਤਾਂ ਉੱਥੋਂ ਹੀ ਭੇਜ ਸਕਦਾ। ਟਰਾਲੀਆਂ ਸੀ, ਸਾਡੇ ਬੰਦੇ ਲੈਣ ਕੇ ਉਹਨਾਂ ਨੇ ਗੋਲੀ ਵੀ ਚਲਾਈ।
ਕਿੱਥੇ, ਕਿਹੜੇ ਪਿੰਡ?
ਇਹ ਆਪਣਾ ਛੜਬੜ ਪਿੰਡ ਹੈ ਉੱਥੇ।
ਆਪਣੇ ਉਧਰ, ਆਪਣੇ ਹਾਂਜੀ।
ਹਾਂ, ਗਰਲਾਲ ਘਨੌਰ ਦੇ ਹਲਕੇ ਦਾ
ਨਹੀਂ, ਜ਼ਿੰਮੇਵਾਰੀ ਤਾਂ ਤੁਹਾਡੀ ਸਾਰੇ ਹੀ ਬਣੂਗੀ ਜੀ,
ਹਾਂਜੀ,
ਹੈ। ਹਾਂਜੀ, ਉਹਨੇ
ਜ਼ਿੰਮੇਵਾਰੀ ਤੁਹਾਡੀ ਸਾਰੇ ਹੀ ਬਣੂਗੀ, ਐ ਨਾ ਨਿਕਲੋ ਤੁਸੀਂ ਇਸ
ਮੈਂ ਛੁੱਟ ਰਿਹਾ ਜੀ
ਇੱਕ
ਗੱਲ।
ਜ਼ਿੰਮੇਵਾਰੀ।
ਮਿੰਟ, ਇਹ ਸਾਡੇ ਬੰਦੇ ਗਏ ਤੁਹਾਡੇ ਉੱਥੇ ਥਾਣੇ 'ਚ, ਜਿਹੜਾ ਉੱਥੋਂ ਦਾ ਲੱਗਦਾ ਸ਼ੰਭੂ ਦਾ, ਉੱਥੋਂ ਦੇ SHO ਨੇ ਪਰਚਾ ਨਹੀਂ ਦਰਜ ਕੀਤਾ, ਨਾਲੇ ਗੋਲੀ ਚੱਲੀ ਹੈ।
ਹਾਂਜੀ ਹੂੰ ਹੂੰ
ਫੇਰ ਲੋਕਾਂ ਦਾ ਇਕੱਠ ਵਧਿਆ, ਫੇਰ ਉਹਦੇ ਘਰੋਂ ਚਾਰ ਟਰਾਲੀਆਂ ਵੀ ਕੱਢ ਕੇ ਲਿਆਂਦੀਆਂ। ਦੱਸੋ ਇਹ ਜਾਇਜ਼ ਆ ਮਤਲਬ ਸਰਕਾਰ
ਮੈਂ ਤਾਂ ਆਪ ਕਹਿੰਦਾ ਜੇ ਟਰਾਲੀਆਂ ਨਿਕਲੀਆਂ ਜਿਹਦੇ ਘਰੇ ਉਹ ਕਾਰਵਾਈ ਹੋਣੀ ਚਾਹੀਦੀ ਜੀ।
ਹੈ? ਹਾਂਜੀ, ਅੱਜ ਤੱਕ ਨਾ ਪਰਚਾ ਦਾ ਦਰਜ, ਮਤਲਬ ਗ੍ਰਿਫਤਾਰ ਕਰਨ ਦੀ ਦੂਰ ਦੀ ਗੱਲ ਹੈ, ਪਰਚਾ ਵੀ ਨਹੀਂ ਦਰਜ ਹੋਇਆ
ਦੇਖੋ ਅੱਜ ਦੇਖੋ ਸਾਰੇ MLA ਸਾਹਿਬਾਨਾਂ ਨੂੰ ਆਪਾਂ ਗੱਲਬਾਤ ਹੋ ਰਹੀ ਆ, ਅਸੀਂ ਇਹੀ ਜਾ ਕੇ ਜਿਹੜੀ ਤੁਸੀਂ ਸਾਡੇ ਨਾਲ ਗੱਲ ਕਰ ਰਹੇ ਹੋ, ਜਾ ਕੇ ਮਾਨ ਸਾਹਿਬ ਨੂੰ ਆਖਾਂਗੇ ਤੁਹਾਡੀ ਲੜਾਈ ਦੇ ਵਿੱਚ ਅਸੀਂ ਵੀ ਹਿੱਸਾ ਪਾਵਾਂਗੇ ਭਾਈ, ਟਰਾਲੀਆਂ ਤੇ ਕਾਰਵਾਈ ਹੋਵੇ ਬੇਸ਼ੱਕ ਕੋਈ ਵੀ ਆ।
ਹੈ। ਨਹੀਂ, ਉਹ ਠੀਕ ਹੈ, ਤੁਹਾਡਾ ਅੱਜ ਤੱਕ ਬਿਆਨ ਨਹੀਂ ਆਇਆ।
ਹਾਂ
ਵੇਖੋ, ਅੱਜ ਤੱਕ ਇਹ ਦੁਨੀਆ 'ਚ ਪਹਿਲਾ ਇਤਿਹਾਸ ਹੈ ਵੀ ਗੱਲਬਾਤ ਕਰਨ ਗਏ ਬੰਦੇ ਨੂੰ ਅਰੈਸਟ ਕੀਤਾ ਹੋਵੇ।
ਅੱਛਾ, ਉਹ ਕੇ ਕਲਾਲੇ ਚ ਵੀ ਕੋਈ ਬਿਆਨ ਨਹੀਂ ਆਇਆ ਹਲੇ ਤੱਕ ਪੁੱਤ ਦਾ।
ਤੁਸੀਂ ਸਰਕਾਰ ਦਿੰਦੀ ਚੇਤਾਵਨੀ, ਭਾਈ 2-4 ਦਿਨਾਂ 'ਚ ਆਪਦਾ ਚੱਕ ਲਓ, ਫਿਰ ਅਸੀਂ ਇਹ ਰਸਤਾ ਚਲਾਉਣਾ ਹੈ।
ਹੂੰ ਹਾਂ, ਕਿਉਂਕਿ ਮੈਨੂੰ ਪਤਾ ਕੀ, ਅਸੀਂ ਗਏ ਸੀ ਬਾਹਰ, ਸਾਨੂੰ ਕੋਈ ਜਾ ਕੇ ਉੱਥੇ ਮਾੜਾ ਮੋਟਾ ਪਤਾ ਲੱਗਿਆ। ਮੈਂ ਰਜੇਵੇ 'ਚ ਇਹ 'ਚ ਗਿਆ ਸੀ ਕਿ ਇੱਕ ਦਿਨ ਰਾਤ ਦਾ ਫਰਕ ਹੁੰਦਾ ਉੱਥੇ। ਤੁਹਾਡੀਆਂ ਜਿਹੜੀਆਂ ਆਪਣੇ ਹਲਕੇ 'ਚ ਕਿੰਨੀਆਂ ਟਰਾਲੀਆਂ ਵਗੈਰਾ ਗਾਇਬ ਹੋਈਆਂ ਆਪਣੇ ਹਲਕੇ ਦਾ?
ਹਾਂ, ਉਹ ਬਣਾਈ ਜਾਂਦੇ ਲਿਸਟ।
ਹਾਂਜੀ।
ਦੂਜੀ ਗੱਲ ਵੇਖੋ, ਜਿਹੜਾ ਉਹ ਗੱਲਬਾਤ ਕਰਨ ਗਿਆ ਨੂੰ ਮਤਲਬ ਅਰੈਸਟ ਕੀਤਾ, ਅਸੀਂ ਕਹਿੰਦੇ ਆ ਵੀ ਸਣੇ ਮਤਲਬ ਔਰਤਾਂ ਬੰਦੇ ਨਹੀਂ ਬਖਸ਼ੇ, 100 ਤੋਂ ਕਈ ਮਤਲਬ ਬੰਦੇ ਅੰਦਰ ਗਏ, ਨਾ ਤੁਹਾਡਾ ਉਹਦੇ ਬਾਰੇ ਬਿਆਨ ਆਇਆ।
ਐਂ ਤਾਂ ਫਿਰ ਝੂਠੇ ਮੁੱਠੇ ਜਿਹੀਆਂ ਗੱਲਾਂ ਚੱਲਦੀਆਂ ਹੁਣ।
ਤੀਜੀ ਗੱਲ ਇੱਕ ਹੋਰ ਹੈ ਵੀ ਜਿਹੜਾ ਤੁਹਾਡਾ ਇੱਥੇ ਮੋਦੀ ਆਇਆ ਸੀਗਾ ਕਾਂਗਰਸ ਸਰਕਾਰ ਦੇ, ਚੰਨੀ ਦੇ ਮੁੱਖ ਮੰਤਰੀ ਹੁੰਦਾ ਫਿਰੋਜ਼ਪੁਰ ਦੇ ਵਿੱਚ, ਮੁੜ ਕੇ ਉਹ ਏਅਰ ਰਾਹੀਂ ਆਉਣਾ ਸੀ, ਕਿਸੇ ਨੂੰ ਪਤਾ ਨਹੀਂ ਮੋਦੀ ਆ ਰਿਹਾ, ਮੁੜ ਗਿਆ ਉਹ ਪਿੱਛੇ।
ਹੂੰ
ਚੰਨੀ ਸਰਕਾਰ ਨੇ ਕੇਸ ਨਹੀਂ ਦਰਜ ਕੀਤਾ, ਤੁਹਾਡੀ ਸਰਕਾਰ ਨੇ ਚੱਕ ਕੇ ਸਾਡੇ ਸਾਰੇ ਸਾਡੀ ਜਥੇਬੰਦੀ ਦੇ ਤੇ ਮਜ਼ਦੂਰਾਂ ਦੀ ਜਥੇਬੰਦੀ ਹੈ, ਚੱਕ ਕੇ 307 ਦੇ ਕੇਸ ਦਰਜ ਕਰਤੇ। 300 ਬੰਦਾ ਉਹਦੇ ਚ ਨਾਮਲੂਮ ਹੈ ਤੇ 30-35 ਬੰਦੇ ਮਤਲਬ ਨਾ ਪਾ।
ਸ਼ਾਇਦ ਦੇਖੋ ਕਈ ਗੱਲਾਂ ਇੱਦਾਂ ਦੀਆਂ ਹੁੰਦੀਆਂ
ਦੇਖੋ, ਜੇ ਸੈਂਟਰ ਸਰਕਾਰ ਨਾਲ ਰਲ ਕੇ ਨਹੀਂ ਚੱਲਦੀ ਤਾਂ ਹੋਰ ਕੀ ਹੈ ਜੀ?
ਨਹੀਂ, ਦੇਖੋ ਕਈ ਗੱਲਾਂ ਇੱਦਾਂ ਹੁੰਦੀ ਪ੍ਰਾਈਮ ਮਿਨਿਸਟਰ ਦੇ ਹੁਕਮਾਂ ਅਨੁਸਾਰ ਜਿਹੜੀ ਗੱਲ ਹੁੰਦੀ ਹੈ, ਉਹ ਉਹਨਾਂ ਨੇ ਕਰ ਸਕਦੇ।
ਨਹੀਂ ਪ੍ਰਾਈਮ
ਆਪਣੇ ਦੇਖੋ, ਮੈਂ ਦੱਸਦਾ ਇਹਦੇ ਕੀ ਆ। ਹੁਣ ਇਹ ਆਪਣੇ ਓਲੰਪੀਅਨ ਇੱਥੇ ਐਸਪੀ ਸੀਗੇ ਸੰਘਾ ਸਾਹਿਬ, ਪਹਿਲਾ ਪਹਿਲਵਾਨ ਸੀ ਜਿਹਨੇ ਸੋਨ ਦਾ ਤਗਮਾ ਜਿੱਤਿਆ ਸੀਗਾ ਆਪਣੇ ਦੇਸ਼ ਦਾ, Punjab ਦੇ ਮਾਣ ਸੀ। ਉਹਦੇ ਵਿਚਾਰਾ ਉਹ ਰਗੜਿਆ ਗਿਆ, ਕਹਾ ਤੋਂ ਹੁਕਮ ਆਇਆ, ਉਹਨੂੰ ਪਾਸੇ ਕਰਤਾ ਕਿ ਕੀਤਾ। ਗੱਲਾਂ ਕੀ ਜਦੋਂ ਕਹਾ ਸੈਂਟਰ 'ਚ
ਨਹੀਂ, ਵੇਖੋ ਜਿਹੜੀ ਰਗੜਨ ਵਾਲੀ ਗੱਲ ਹੈ, ਚੰਨੀ ਸਰਕਾਰ ਨੇ ਵੇਲੇ ਵੀ ਮਤਲਬ ਉਹੀ ਪ੍ਰਧਾਨ ਮੰਤਰੀ ਸੀ, ਉਹਨਾਂ ਨੇ ਸਾਫ਼ ਜਵਾਬ ਦਿੱਤਾ।
ਨਹੀਂ, ਦੇਖੋ ਕੇਸ ਚੱਲਦਾ ਉਹ। ਨਹੀਂ ਨਹੀਂ, Punjab ਸਰਕਾਰ ਨੇ ਥੋੜ੍ਹਾ ਸਸਪੈਂਡ ਕੀਤਾ।
ਪਰਚਾ ਦਾ ਪ੍ਰਧਾਨ ਜੀ ਉਹ ਦਰਜ ਸੀ,
ਉਹਦੀ ਕੋਈ
ਹਾਂ ਹਾਂ,
ਧਾਰਾ ਵਧੀ ਬਾਅਦ।
ਨਹੀਂ ਗੱਲ ਤਾਂ ਇਹ ਹੈ,
ਪਰਚੇ ਤੇ ਪਰਚੇ ਲੱਗੇ ਹੋਇਆ ਸੀ ਉਦੋਂ। ਦੂਸਰੀ ਗੱਲ, ਜਦੋਂ ਸੈਂਟਰ ਸਰਕਾਰ ਪ੍ਰਾਈਮ ਮਿਨਿਸਟਰ ਜੇ ਕਰੂਗਾ ਤਾਂ ਉਹਦੇ 'ਚ ਕਰਨਾ ਪੈਂਦਾ ਸੀ ਜਾਂ ਡੀਜੀ।
ਵੇਖੋ ਪਰਚਾ ਤਾਂ ਹੁੰਦਾ ਜੇ ਬੰਦੇ ਨੇੜੇ ਗਏ ਹੋਣ, ਜੇ ਬੰਦੇ ਕੋਈ 100 ਮੀਟਰ ਵੀ ਨੇੜੇ ਗਏ ਹੋਣ, ਬੰਦੇ ਦਾ ਕਿ 1 ਕਿਲੋਮੀਟਰ ਪਿੱਛੇ ਆ, ਉਹ ਪੁਲ ਦੇ ਦੂਜੇ ਪਾਸੇ ਆ।
ਹਾਂ, ਜਾਂ ਜੋ ਪਤਾ ਕੀ ਹੈ, ਮੇਰੀ ਗੱਲ ਸੁਣ, ਜੋ ਹੈ
ਧਰਨੇ ਵਾਲਿਆਂ ਨੂੰ ਪਤਾ ਹੀ ਨਹੀਂ।
ਨਹੀਂ ਜੀ, ਇਹ
ਨਹੀਂ, ਚਲੋ ਪ੍ਰਧਾਨ ਜੀ, ਪ੍ਰਧਾਨ
ਚਲ ਦੂਜੀ ਗੱਲ ਐ ਜੀ, ਜਿਹੜੇ
ਜਿਹੜੀਆਂ ਨਾ ਤੁਸੀਂ ਇਹਨਾਂ ਦੇ ਝੰਡੇ
ਜੀ,
ਚੌਕ ਵਾਲਾ ਮਾਮਲਾ ਗਾ,
ਵੇਖੋ ਕਿਹੜੇ
ਇੱਕ ਮਿੰਟ, ਪ੍ਰਧਾਨ ਜੀ, ਪ੍ਰਧਾਨ ਜੀ, ਗੱਲ ਸੁਣ।
ਇੱਕ ਮਿੰਟ ਪ੍ਰਧਾਨ ਮੈਨੂੰ ਵੀ ਕਰ ਲੈਂਦੇ।
ਉਹ ਦੇਖੋ ਸੈਂਟਰ ਦਾ ਕੰਮ
ਚੌਕ ਵਾਲੇ ਮਾਮਲੇ 'ਚ ਤੁਸੀਂ ਦੱਸੋ ਜੀ ਕੀ ਹੈ?
ਉਹੀ ਕਰਦੇ ਆ। ਚਲੋ ਉਹ ਚੌ ਵਾਲਾ ਵੀ ਆਉਂਦਾ।
ਹਾਂ, ਕੱਲਾ ਕਰ। ਹਾਂ, ਇੱਕ
ਹਾਂ
ਚੌਕ ਵਾਲੇ ਮਾਮਲੇ ਦੇ ਵਿੱਚ ਅਸੀਂ ਗੱਲ ਕਰਨੀ ਚਾਹੁੰਦੇ ਆ।
ਜਣਾ ਬੋਲ। ਹਾਂ, ਇੱਕ ਇਹ ਵੀ ਉਹੀ ਕਰੀਏ,
ਇੱਧਰ ਉਧਰ ਨਿਬੇੜ ਲੈਣ।
ਚਲੋ ਕੋਈ ਨਹੀਂ, ਵਾਰੀ ਵਾਰੀ ਚੌ ਵਾਲਾ ਵੀ ਆਉਂਦਾ।
ਪ੍ਰਧਾਨ ਜੀ ਕਰ।
ਕਰ ਲਓ।
ਇਦੋਂ ਗਾਹਾਂ ਹੁਣ ਆ ਜੋ ਚੌ ਵਾਲਾ ਮਾਮਲਾ ਵੇਖੋ, ਸਰਕਾਰ ਨੇ ਆਦਰਸ਼ ਸਕੂਲ ਖੋਲ੍ਹੇ ਸੀ ਉਸ ਨੇ ਆਪਣਾ ਬਾਦਲ ਸਰਕਾਰ ਨੇ।
ਹੂੰ ਹੂੰ
ਤੁਹਾਡੀ ਸਰਕਾਰ ਵੀ ਸਿੱਖਿਆ ਤੇ ਸਿਹਤ ਦੇ ਨਾਂ ਤੇ ਹੀ ਆਈ ਹੈ ਵੀ ਅਸੀਂ ਮਤਲਬ ਇੱਥੇ ਦਿੱਲੀ ਕਰਤਾ।
ਹੂੰ
ਇਹ ਕੈਪਟਨ ਸਰਕਾਰ ਵੇਲੇ ਉਹਨਾਂ ਨੇ ਕਿਸੇ ਕਾਂਗਰਸੀ ਨੂੰ ਮੈਨੇਜਮੈਂਟ ਬਣਾ ਕੇ ਦਿੱਤਾ ਆਪਣਾ ਸਰਕਾਰ ਦੇ ਉਹ।
ਹੂੰ
ਉਦੋਂ ਬਾਅਦ ਜੋ 22 ਚ ਤੁਹਾਡੀ ਸਰਕਾਰ ਬਣ ਗਈ, ਉਹਨੇ ਆਖਿਆ ਮੇਰਾ ਵਿਰੋਧ ਹੋਊ, ਉਹਨੇ ਗੁਰਮੇਲ ਸਿੰਘ ਠੇਕੇਦਾਰ ਹੈ, ਕੋਈ ਤੁਹਾਡੇ ਨਾਲ ਸੰਬੰਧਿਤ ਹੈ, ਉਹਨੂੰ ਗਾਹਾਂ ਦੇਤਾ। ਇਹ ਤਿੰਨ ਵਾਰੀ ਡੀਸੀ ਸਾਹਿਬ ਨਾਲ ਮੀਟਿੰਗ ਹੋ ਚੁੱਕੀ ਹੈ। ਡੀਸੀ ਸਾਹਿਬ ਦਾ ਰਿਟਰਨ ਚ ਹੈ ਵੀ ਮੈਨੇਜਮੈਂਟ ਦੀ ਮਤਲਬ ਕਰਪਸ਼ਨ ਹੈ, ਕਿਉਂਕਿ ਅੱਗੇ ਬੱਚਿਆਂ ਨੂੰ ਵਰਦੀਆਂ ਫ੍ਰੀ ਮਿਲਦੀਆਂ, ਆਪਣਾ ਜਿਹੜਾ ਫੀਸ ਫ੍ਰੀ ਸੀ ਤੇ ਉਹਨਾਂ ਨੂੰ ਜਿਹੜਾ ਕਿਤਾਬਾਂ ਫ੍ਰੀ ਸੀ।
ਹੂੰ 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 ਹੂੰ
ਇਸ ਮੈਨੇਜਮੈਂਟ ਨੇ ਆ ਕੇ ਉਹ ਤਿੰਨੇ ਚੀਜ਼ਾਂ ਹੀ ਖਤਮ ਕਰਤੀਆਂ ਵੀ ਸਕੂਲ ਘੱਟ ਜਾਂਦਾ।
ਹੂੰ।
ਹੁਣ ਜਿੱਥੇ ਰੌਲਾ ਪਿਆ, ਚੌਥੀ ਗੱਲ ਇਹ ਹੋਈ ਆ ਵੀ ਜਿਹੜੇ ਉਹ ਟੀਚਰ ਹੈ, ਟੀਚਰਾਂ ਨੇ ਵੀ ਇਹ ਦੱਸਿਆ ਵੀ ਸਾਥੋਂ ਸਾਈਨ 40,000 ਤੇ ਕਰਾਉਂਦੇ ਆ, ਦੇਣਾ ਸਾਨੂੰ 15,000 ਹੈ, ਜਿਹੜਾ ਉਹਦਾ ਆਡਿਟ ਹੁੰਦਾ ਹੈ ਮਤਲਬ ਹੈ।
ਉਹ ਜਿਹੜੀ ਪ੍ਰਾਈਵੇਟ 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 ਮੈਨੇਜਰ।
ਹਾਂ, ਫਿਰ ਪ੍ਰਾਈਵੇਟ ਤੇ ਸਰਕਾਰੀ 'ਚ ਫਰਕ ਕੀ ਰਹਿ ਗਿਆ ਜੀ? ਜਿਹੜੇ ਕਿਸੇ ਨੂੰ 30,000 ਪਾਉਂਦੇ ਆ, ਉਹਨੂੰ ਦਿੰਦੇ 12,000 ਹੈ, ਸਾਈਨ 30 ਤੇ ਕਰਾਉਂਦੇ ਆ। ਹੁਣ ਜਿਹੜਾ ਰੌਲਾ ਪਿਆ ਟੀਚਰਾਂ ਦਾ, ਜਿਹੜਾ ਉਹਦੇ ਲਾਠੀ ਚਾਰਜ ਕਰਕੇ ਅੰਦਰ ਸਿੱਟੇ ਆ, ਉਹ ਟੀਚਰਾਂ ਨੂੰ ਕਹਿੰਦੇ ਵੀ ਸਕੂਲ ਘੱਟੇ ਜਾਂਦਾ, ਤੁਹਾਡੀ ਤਨਖਾਹ ਤੇ ਘੱਟ ਲੱਗੂ।
ਹੂੰ
ਦੱਸੋ, ਜਿਹੜੇ ਬੰਦਿਆਂ ਨੇ ਇੰਨੀ ਮਿਹਨਤ ਕਰਕੇ 24-2400 ਬੱਚਾ ਕਰਤਾ, ਜੇ ਪੜ੍ਹਾਈ ਵਧੀਆ ਸੀ ਲੋਕਾਂ ਨੇ ਤਾਂ ਹੀ ਸਕੂਲ ਦਾਖਲ ਕਰਾਏ ਆ। ਹੁਣ ਉਹ ਕਹਿੰਦੇ ਵੀ ਤੁਹਾਡੇ ਤੇ ਮਤਲਬ ਕੱਟ ਲਾਉਣਾ, ਤੁਹਾਡੀ ਤਨਖਾਹ ਚੋਂ ਕਟੌਤੀ ਕਰਨੀ। ਉਹ ਟੀਚਰਾਂ ਨੇ ਰੌਲਾ ਪਾ ਲਿਆ ਵੀ ਤਨਖਾਹਾਂ ਵੱਧਦੀਆਂ ਹੁੰਦੀਆਂ ਕਿ ਘਟਦੀਆਂ ਹੁੰਦੀਆਂ। ਉਹ ਰੌਲੇ ਤੇ ਉਹਨਾਂ ਨੇ ਮਤਲਬ ਸਸਪੈਂਡ ਕਰਤਾ ਜਿਹੜਾ ਕੋਈ ਟੀਚਰ ਰੌਲਾ ਪਾਉਂਦਾ, ਉਹਨਾਂ ਨੇ ਇਕੱਠੇ ਹੋ ਕੇ ਸਕੂਲ ਨੂੰ ਜਿੰਦਾ ਲਾਤਾ। ਉਹ ਤੋਂ ਬਾਅਦ ਚੱਲ ਇਹ ਪ੍ਰਸ਼ਾਸਨ ਦੀ ਨਲਾਇਕੀ, ਅਸੀਂ ਤਾਂ ਕਹਿੰਦੇ ਹਾਂ ਵੀ ਡੀਸੀ ਸਾਹਿਬ ਦਾ ਹੀ ਹੱਕ ਬਣਦਾ ਸੀ, ਸਾਰੇ ਪ੍ਰਸ਼ਾਸਨ ਦਾ ਹੱਕ ਬਣਦਾ ਸੀ। 3 ਮਹੀਨੇ ਕਿਉਂ ਚੱਲਿਆ ਵੀ ਰਹਿੰਦਾ ਖੁੰਦਾ 13 ਮਹੀਨਿਆਂ ਦੀ ਬੱਚੀ ਵੀ ਨਹੀਂ ਬਖਸ਼ੀ, ਉਹਨੂੰ ਵੀ ਜੇਲ੍ਹ 'ਚ ਤੇ ਔਰਤਾਂ ਵੀ ਜੇਲ੍ਹ 'ਚ। ਵੀ ਇਹ ਸਰਕਾਰ ਵੇਖੋ ਬਦਲਾਅ ਦੀ ਸਰਕਾਰ ਨਹੀਂ ਇਹ ਕੋਈ। ਸਾਨੂੰ ਐਂ ਲੱਗਦਾ ਵੀ ਇੱਥੇ ਵੇਖੋ ਸਰਕਾਰਾਂ ਬਹੁਤ ਆਉਂਦੀਆਂ, ਧੱਕਾ ਮਲੂਕੇ ਨੇ ਵੀ ਬਹੁਤ ਕੀਤਾ, ਧੱਕਾ ਕਾਂਗੜ ਨੇ ਵੀ ਬਹੁਤ ਕੀਤਾ,
ਚਲੋ ਬਾਈ ਜੀ, ਆਪਾਂ ਕੋਠੀ ਬਹਿ ਕੇ ਬਾਈ ਨਾਲ ਗੱਲ ਕਰਾਂਗੇ।
ਪਰ
ਰਾਮਪੁਰੇ ਕੀ ਬਣਾ ਯਾਰ?
ਨਹੀਂ ਨਹੀਂ, ਕੋਠੀ ਨਾਲ ਕੋਠੀ ਦਾ ਕੀ ਬਣਨਾ?
ਕੋਠੀ ਬਾਈ ਕਦੋਂ ਜਾ ਵੜੋਗੇ ਤੁਸੀਂ?
ਚੁੱਪ ਕਰ।
ਪਰ ਸਾਡਾ
ਭੈਣ ਦੀ ਵੀ ਗੱਲ ਸੁਣ ਲਓ ਭਾਈ, ਇਹ ਵੀ ਉੱਥੇ ਹੁਣ ਕੱਖ ਚ।
ਸਾਹਿਬਾਨ ਨੂੰ ਇਹ ਗੱਲਾਂ ਪਹੁੰਚ ਗਈਆਂ, ਠੀਕ ਆ, ਕੀ ਜਾਂਦੇ ਆਪਾਂ।
ਅਸੀਂ ਇਕੱਠੇ ਹੋ ਕੇ ਜਿਹੜੀਆਂ ਗੱਲਾਂ
ਤੇ ਮਿਲਣਾ ਹੈ, ਉਹਦੇ ਤੇ ਕੋਈ ਗੱਲਬਾਤ ਨਹੀਂ ਹੋ ਰਹੀ।
ਹਜੇ
ਕੀ ਆ?
ਉਹ ਗਲਤ ਹੈ ਕਿ ਠੀਕ ਹੈ?
ਸਕੂਲ ਵਾਲੇ ਮਾਮਲੇ 'ਚ 26 ਹਜੇ ਵੀ ਮਤਲਬ ਕੁਝ ਬੱਚਿਆਂ ਦੇ ਮਾਪੇ, ਕੁਝ ਜਥੇਬੰਦੀ ਦੇ ਬੰਦੇ ਹਜੇ ਵੀ ਜੇਲ੍ਹ 'ਚ ਹੈ ਉਹਦੇ ਦੇ।
ਆਹ ਗੱਲਾਂ ਦਾ ਥੋੜਾ ਸਾਨੂੰ ਇੱਥੇ ਪਹਿਲਾਂ ਹੀ ਜਵਾਬ ਦਿਓ।
ਦੇਖੋ ਹੁਣ ਜਾ ਕੇ
ਗਲਤ ਤਾਂ ਹੈਗਾ ਨਾ ਜੀ ਇਹ।
ਇੱਕ ਮਿੰਟ, ਇੱਕ ਪਹਿਲਾਂ ਸਰਕਾਰੀ ਸਕੂਲ ਕਰਨ ਦੀ ਗੱਲ ਕਰਦੇ ਹੋ, ਉਦਘਾਟਨ ਕਰੀ ਜਾਂਦੇ ਹੋ। ਮੈਨੂੰ ਤਾਂ ਅੱਜ ਵੀ ਸਮਝ ਨਹੀਂ ਆਉਂਦੀ ਵੀ ਕਾਹਦਾ ਉਦਘਾਟਨ ਕੀਤਾ ਗਾ।
ਕਮਰੇ ਪਾਏ 25 ਲੱਖ ਰੁਪਏ, 25 ਲੱਖ 19 ਹਜ਼ਾਰ ਦੀ ਗ੍ਰਾਂਟ ਆਈ 24 25 ਦੇ ਸੈਸ਼ਨ ਚ।
ਕਦੋਂ ਕਦੋਂ ਆਈ ਹੈ? ਕਿਸੇ ਨੂੰ ਕੋਈ ਸਾਨੂੰ ਤਾਂ
ਯਾਰ ਪਤਾ ਉਦੋਂ ਲੱਗਦਾ ਸੀ ਜਦੋਂ ਇੱਥੇ ਪਤਾ ਕੀ ਹੁੰਦਾ ਅੱਗੇ ਅੱਗੇ ਮੇਰੀ ਗੱਲ ਸੁਣੋ, ਅੱਗੇ
ਚਲੋ ਉਹ ਆਪਾਂ ਕਢਾ ਦਿੰਦੇ
ਇਹ ਜੇ ਅਸੀਂ ਕਹਿੰਦੇ ਲੋਕਾਂ ਨੂੰ,
ਕੀ ਹੁੰਦਾ, ਮੇਰੀ ਤਾਂ ਸੁਣ ਲਓ ਗੱਲ,
ਉਹ ਆਪਾਂ ਕਢਾ ਦਿੰਦੇ ਬਾਇਓਡਾਟਾ, ਖੜ ਜਾਓ।
ਜੇ ਅਸੀਂ ਸਾਡੇ ਕਮਿਊਨਿਟੀ ਸਾਡੇ ਵੀ ਧਿਆਨ 'ਚ ਹੋਣੀ ਚਾਹੀਦੀ ਹੈ ਗੱਲ।
ਮੇਰੀ ਤਾਂ ਸੁਣ ਲਓ, ਮੇਰੀ ਤਾਂ ਸੁਣ ਲਓ ਗੱਲ,
ਹਾਂ।
ਮੇਰੀ ਤਾਂ ਗੱਲ ਸੁਣ ਲਓ ਨਾ, ਮੇਰੀ ਤਾਂ ਗੱਲ ਸੁਣ ਲਓ, ਮੈਂ ਜਵਾਬ ਦਿੰਦਾ।
ਇਹ ਗੱਲ। ਹਾਂ ਹਾਂ।
ਪਹਿਲਾਂ ਕਿਵੇਂ ਪਤਾ ਲੱਗਦਾ ਸੀ? ਪਹਿਲਾਂ ਐਂ ਪਤਾ ਲੱਗਦਾ ਸੀ ਇਹ।